stock market ਤੁਹਾਡੇ ਪੈਸੇ ਨੂੰ ਅਗਲੇ ਦੋ ਜਾਂ ਤਿੰਨ ਮਹੀਨੇ ਦੇ ਵਿੱਚ ਡਬਲ ਕਰਨ ਦਾ ਕੋਈ ਮਾਧਿਅਮ ਨਹੀਂ ਹੈਗਾ। stock market ਕਿਸੇ ਨੂੰ ਵੀ ਰਾਤੋਂ ਰਾਤ ਅਮੀਰ ਨਹੀਂ ਕਰ ਸਕਦੀ ਤੇ ਨਾ ਹੀ ਇਹ ਕਿਸੇ ਵੀ ਤਰ੍ਹਾਂ ਦਾ ਕੋਈ ਜੂਆ ਵਾ। ਜਿਵੇਂ ਲੋਕ ਗੋਲਡ 'ਚ ਇਨਵੈਸਟ ਕਰਦੇ ਆ, ਪ੍ਰਾਪਰਟੀ ਦੇ ਵਿੱਚ ਇਨਵੈਸਟ ਕਰਦੇ ਆ, ਉਸੇ ਤਰ੍ਹਾਂ ਦੀ ਹੀ ਇੱਕ investment ਆ stock market, ਜਿਹਦੇ ਵਿੱਚ ਲੋਕ ਇਨਵੈਸਟ ਕਰਦੇ ਆ ਕੰਪਨੀਆਂ ਦੇ ਵਿੱਚ ਤੇ ਉਹਨਾਂ ਦੇ ਵਧੀਆ ਫਿਊਚਰ ਦੇ ਵਿੱਚ। Day trading, stop loss, future options, calls, puts, intraday, ਜਿਹੜੇ ਵੀ ਚਾਰਟ ਅੱਜ ਕੱਲ੍ਹ ਲੋਕਾਂ ਨੂੰ ਦਿਖਾਏ ਜਾਂਦੇ ਆ, ਇਸ ਰਸਤੇ ਦੇ ਉੱਪਰ ਜਾ ਕੇ ਨੱਬੇ ਪਰਸੈਂਟ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਆਰਥਿਕ ਤੌਰ ਦੇ ਉੱਪਰ ਲਾਸ ਹੋਊਗਾ ਤੇ ਬਾਕੀ ਦੇ ਦਸ ਪਰਸੈਂਟ ਉਹ ਹੋਣਗੇ ਜਾਂ ਤਾਂ ਇਕੱਲੇ ਹੀ ਆਤਮ ਹੱਤਿਆ ਕਰਨਗੇ ਤੇ ਜਾਂ ਫਿਰ ਪੂਰੀ ਦੀ ਪੂਰੀ ਫੈਮਿਲੀ ਦੇ ਨਾਲ ਆਤਮ ਹੱਤਿਆ ਕਰਨਗੇ। ਇਹ ਸਾਰਾ ਕੁਝ ਮੈਂ ਬੋਲ ਰਿਹਾ ਆਪਦੇ ਪਿਛਲੇ ਅਠਾਰਾਂ ਸਾਲ ਦੇ ਤਜਰਬੇ ਤੋਂ। ਲੌਂਗ ਰਨ ਦੇ ਵਿੱਚ ਕਿਸੇ ਵੀ ਹੋਰ investment ਦੇ ਨਾਲੋਂ stock market ਕਿਤੇ ਹੀ ਜ਼ਿਆਦਾ ਰਿਟਰਨ ਦੇਣ ਵਾਲੀ ਪੂਰੀ ਦੁਨੀਆ ਦੀ ਇੱਕੋ ਇੱਕ ਆਪਸ਼ਨ ਆ। ਚਾਹੇ ਉਹ ਜ਼ਮੀਨਾਂ ਹੋਣ, ਲੈਂਡ ਪ੍ਰਾਪਰਟੀ ਹੋਵੇ ਤੇ ਚਾਹੇ stock market ਹੋਵੇ, ਤੁਹਾਨੂੰ investment ਕਰਨ ਦੇ ਲਈ ਪੇਸ਼ੈਂਸ ਹੋਣਾ ਚਾਹੀਦਾ ਤੇ ਨਾਲ ਹੀ ਨਾਲ ਉਸ ਬਿਜ਼ਨਸ ਦੀ ਸਮਝ ਹੋਣੀ ਚਾਹੀਦੀ ਆ, ਨਾ ਕਿ ਇਹ ਸਭ ਕੁਝ ਸਿੱਖਿਆ ਜਾਂਦਾ ਵਾ ਅਲੱਗ-ਅਲੱਗ ਕੋਰਸ ਖਰੀਦ ਕੇ, ਉੱਥੇ ਫੀਸ ਦੇ ਕੇ। ਵੱਡੇ ਵਡੇਰਿਆਂ ਨੇ ਜ਼ਮੀਨਾਂ ਲਈਆਂ ਨੇ, ਲੈਂਡ ਪ੍ਰਾਪਰਟੀਆਂ ਲਈਆਂ ਨੇ, ਉਹ ਸਿਰਫ ਇਸ ਕਰਕੇ ਲਈਆਂ, ਉਹਨਾਂ ਨੂੰ ਉਸ ਚੀਜ਼ ਦੀ ਸਮਝ ਸੀ ਤੇ ਉਸ ਚੀਜ਼ ਦਾ ਜਿਹੜਾ ਫਿਊਚਰ ਸੀਗਾ ਦਸ ਸਾਲ ਦਾ, ਵੀਹ ਸਾਲ ਦਾ, ਉਹਨਾਂ ਨੂੰ ਉਹ ਚੰਗਾ ਲੱਗਦਾ ਸੀ। ਜੇ ਤੁਸੀਂ stock market ਨੂੰ ਬਹੁਤ ਹੀ ਧਿਆਨ ਦੇ ਨਾਲ ਤੇ ਪੂਰੀ ਚੰਗੀ ਤਰ੍ਹਾਂ ਦੇ ਨਾਲ ਸਮਝਣਾ ਚਾਹੁੰਦੇ ਹੋ, ਤਾਂ ਇੱਥੇ ਸਕਰੀਨ ਦੇ ਉੱਪਰ ਮੇਰੇ ਬਹੁਤ ਸਾਰੇ ਐਪੀਸੋਡ ਦੇ ਨੰਬਰ ਤੁਹਾਨੂੰ ਦਿਖਣਗੇ। ਇਹ ਸਾਰੇ ਦੇ ਸਾਰੇ ਵੀਡੀਓ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਤੁਹਾਨੂੰ stock market ਦੇ ਬਾਰੇ 'ਚ ਬਹੁਤ ਚੰਗੀ ਤਰ੍ਹਾਂ ਦੇ ਨਾਲ ਇਨਫੋਰਮੇਸ਼ਨ ਮਿਲ ਜੂਗੀ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਇੱਕ ਆਖਰੀ ਸਲਾਹ, stock market ਨੂੰ ਕਦੇ ਵੀ ਤੁਸੀਂ ਆਪਣੀ ਮਹੀਨੇ ਦੀ ਇਨਕਮ ਪੂਰੀ ਕਰਨ ਦਾ ਮੇਨ ਸਾਧਨ ਨਹੀਂ ਮੰਨਣਾ ਤੇ ਨਾ ਹੀ ਮਹੀਨੇ ਦਾ ਖਰਚਾ ਪੂਰਾ stock market ਤੋਂ ਬਣੇ ਹੋਏ ਪੈਸੇ ਤੋਂ ਕਰਨ ਦੀ ਕੋਸ਼ਿਸ਼ ਕਰਨੀ ਆ। stock market ਇੱਕ ਇੰਨਾ ਕੁ ਵੱਡਾ ਬੀਸਟ ਆ ਜਿਹਨੂੰ ਤੁਸੀਂ ਪੂਰੀ ਤਰ੍ਹਾਂ ਨਾਲ ਖੁੱਲ੍ਹਾ ਛੱਡਣਾ ਵਾ ਅਗਲੇ ਦਸਾਂ ਸਾਲਾਂ ਲਈ, ਤਾਂ ਉਦੋਂ ਹੀ ਤੁਸੀਂ ਪੂਰੀ ਤਰ੍ਹਾਂ ਦੇ ਨਾਲ stock market ਦੇ ਵਿੱਚੋਂ ਬਹੁਤ ਹੀ ਜ਼ਿਆਦਾ ਵਧੀਆ ਰਿਟਰਨ ਲੈ ਸਕਦੇ ਹੋ। ਇੱਕ ਕੰਪਨੀ ਆ ਜੀ ਸਟਰਲਿੰਗ ਟੂਲਸ, ਫਾਸਟਨਰ ਬਣਾਉਂਦੀ ਆ। ਸਭ ਤੋਂ ਵੱਡੀ ਕੰਪਨੀ ਹੈਗੀ ਆ ਸੁੰਦਰਮ fasteners, ਪਰ ਸਟਰਲਿੰਗ ਟੂਲ ਵੀ ਚੰਗੀ ਖਾਸੀ ਕੰਪਨੀ ਆ, ਉਹਦੇ ਤੋਂ ਨੋ ਡਾਊਟ ਛੋਟੀ ਆ। ਤੇ ਇਹਦੇ ਨਾਲ ਰਿਲੇਟਡ ਇੱਕ ਹੁਣੇ ਹੁਣੇ ਵੱਡੀ ਨਿਊਜ਼ ਆਈ ਆ। ਇੱਕ ਤਾਂ ਨਿਊਜ਼ ਇਹਨਾਂ ਦੀ ਕੱਲ੍ਹ ਸੀਗੀ, ਥੋੜ੍ਹੀ ਜਿਹੀ ਅੱਜ ਸਾਡੇ ਡਿਸਟਰਬੈਂਸ ਹੋ ਰਹੀ ਆ, ਕੰਸਟਰਕਸ਼ਨ ਥੋੜ੍ਹੀ ਜਿਹੀ ਚੱਲਦੀ ਆ, ਪਰ ਮੈਨੂੰ ਉਮੀਦ ਆ ਤੁਹਾਨੂੰ ਮੇਰੀ ਆਵਾਜ਼ ਸੁਣ ਰਹੀ ਹੋਊਗੀ। ਪਹਿਲਾਂ ਆਪਾਂ ਗੱਲ ਕਰਦੇ ਹਾਂ ਅੱਜ ਦੀ ਇਹਦੀ ਵੱਡੀ ਨਿਊਜ਼ ਦੀ, ਸਟਰਲਿੰਗ ਨਿਊਜ਼ ਸਟਰਲਿੰਗ ਟੂਲਸ ਦੇ ਨਾਲ ਜਿਹੜੀ ਰਿਲੇਟਡ ਆ ਰਹੀ ਹੈ। ਚਾਈਨਾ ਦੀ ਇੱਕ ਕੰਪਨੀ ਆ ਲੈਂਡ ਵਰਲਡ ਟੈਕਨੋਲੋਜੀ, ਉਹਨਾਂ ਦੇ ਨਾਲ ਇਹਨਾਂ ਦੀ ਇੱਕ ਟਾਈ ਅਪ ਹੋਇਆ ਵਾ, ਇਹਨਾਂ ਦਾ ਲਾਇਸੈਂਸ ਸਪਲਾਈ ਅਗਰੀਮੈਂਟ ਹੋਇਆ ਵਾ, ਇਹਨਾਂ ਦਾ ਲਾਇਸੈਂਸ ਇਹਨਾਂ ਨੂੰ ਮਿਲਿਆ ਵਾ।
ਸਟਰਲਿੰਗ ਟੂਲਸ ਨੂੰ ਕਿਸ ਚੀਜ਼ ਦੇ ਬਾਰੇ ਚ? ਸਟਰਲਿੰਗ ਟੂਲ ਦਾ ਮੇਨ ਇੱਕ ਕੰਮ ਹੈਗਾ ਇਲੈਕਟ੍ਰਿਕ ਵਹੀਕਲਸ ਦੇ ਨਾਲ ਔਨ ਬੋਰਡ ਚਾਰਜਰਸ ਤੇ ਡੀਸੀ ਕਨਵਰਟਰਸ। ਇਹ ਦੋ ਚੀਜ਼ਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ ਇਲੈਕਟ੍ਰਿਕ ਵਹੀਕਲਸ ਦੇ ਵਿੱਚ, ਤੇ ਇਹ ਦੋਨੇ ਚੀਜ਼ਾਂ ਹੁਣ ਇਹ ਕਰਨਗੇ, ਕਿਹਦੇ ਲਈ ਬਣਾਉਣਗੇ? ਚਾਈਨਾ ਦੀ ਇਸ ਕੰਪਨੀ ਦੇ ਲਈ। ਮੈਂ ਤੁਹਾਨੂੰ ਇੱਕ ਦੋ ਦਿਨ ਪਹਿਲਾਂ ਹੀ ਇੱਕ ਵੀਡੀਓ ਦੇ ਵਿੱਚ ਦੱਸਿਆ, ਇਲੈਕਟ੍ਰਿਕ ਵਹੀਕਲਸ ਦੇ ਵਿੱਚ ਚਾਈਨਾ ਦੁਨੀਆ ਦੀ ਸਭ ਤੋਂ ਵੱਡੀ ਮਾਰਕੀਟ ਆ। ਈਵਨ ਮੈਨੂਫੈਕਚਰਿੰਗ ਦੇ ਵਿੱਚ ਵੀ ਦੁਨੀਆ 'ਚ ਜਿੰਨੇ ਵੀ ਇਲੈਕਟ੍ਰਿਕ ਵਹੀਕਲਸ ਬਣਦੇ ਆ, ਜਾਂ ਫਿਰ ਈਵਨ ਫਿਲਹਾਲ ਤਾਂ ਇਹ ਆ ਕਿ ਜਿਹੜੇ ਯੂਜ਼ ਹੁੰਦੇ ਆ, ਉਹ ਦੋ ਤਿਹਾਈ ਚਾਈਨਾ ਦੇ ਵਿੱਚ ਹੁੰਦੇ ਆ। ਤੇ ਸਟਰਲਿੰਗ ਟੂਲਸ ਦਾ ਇੱਕ ਇਹ ਬਹੁਤ ਵੱਡਾ ਅਗਰੀਮੈਂਟ ਹੋਇਆ ਵਾ ਚਾਈਨਾ ਦੀ ਇੱਕ ਬਹੁਤ ਵੱਡੀ ਕੰਪਨੀ ਦੇ ਨਾਲ। ਹੁਣ ਇਹਦੇ ਨਾਲ ਇਹਨਾਂ ਨੂੰ ਫਾਇਦਾ ਕੀ ਆ? ਚਾਰ ਸੌ ਪੰਜਾਹ ਕਰੋੜ ਦਾ ਜਿਹੜਾ ਰੈਵਨਿਊ ਆ ਇਹਨਾਂ ਦਾ, ਇਸ ਸਾਲ ਤੋਂ ਹੀ ਇਹਨਾਂ ਨੂੰ ਵਧਣ ਦੀ ਉਮੀਦ ਆ, ਜਿਹੜਾ ਕਿ ਕੰਪਨੀ ਨੂੰ ਲੱਗ ਰਿਹਾ ਕਿ ਦੋ ਹਜ਼ਾਰ ਤੀਹ ਤੱਕ, ਮਤਲਬ ਕਿ ਹੁਣ ਤੋਂ ਪੰਜ ਸਾਲ ਤੱਕ ਹੋ ਸਕਦਾ ਵਾ, ਕਿੰਨਾ ਵਾਧਾ ਹੋ ਸਕਦਾ ਇਹਨਾਂ ਦੇ ਰੈਵਨਿਊ 'ਚ ਇਸ ਡੀਲ ਦੇ ਨਾਲ? ਤਿੰਨ ਹਜ਼ਾਰ ਕਰੋੜ ਦਾ। ਮਤਲਬ ਇੱਕ ਬਹੁਤ ਵੱਡੀ ਡੀਲ ਆ ਸਟਰਲਿੰਗ ਟੂਲਸ ਦੇ ਲਈ। ਹੁਣ ਇੱਥੇ ਇੰਟਰਸਟਿੰਗ ਇਹ ਆ, ਕੱਲ ਇਸ ਤੋਂ ਪਹਿਲਾਂ ਚੌਦਾਂ ਸਤੰਬਰ ਦੇ ਦਿਨ ਇੱਕ ਇਹ ਇੱਕ ਹੋਰ ਵੱਡੀ ਡੀਲ ਕੀਤੀ ਆ ਸਟਰਲਿੰਗ ਟੂਲਸ ਨੇ, ਤਾਂ ਮਤਲਬ ਕੰਪਨੀ ਬੜੀ ਅਗਰੈਸਿਵ ਚੱਲ ਰਹੀ ਆ। ਕੱਲ ਇਹਨਾਂ ਨੇ ਯੂਕੇ ਦੀ ਇੱਕ ਕੰਪਨੀ ਆ ਐਡਵਾਂਸਡ ਇਲੈਕਟ੍ਰਿਕ ਮਸ਼ੀਨਸ, ਯੂਕੇ ਦੀ ਜਿਹੜੀ ਇਹ ਕੰਪਨੀ ਆ, ਇਹ ਟੈਕਨੋਲੋਜੀਕਲੀ ਕਾਫੀ ਜ਼ਿਆਦਾ ਤਕੜੀ ਕੰਪਨੀ ਆ, ਇਹਨਾਂ ਦੇ ਨਾਲ ਅਗਰੀਮੈਂਟ ਕੀਤਾ। ਤੇ ਹੁਣ ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਟਰੈਕਸ਼ਨ ਮੋਟਰਸ ਦੇ ਲਈ ਮੈਗਨੇਟ ਫ੍ਰੀ ਟਰੈਕਸ਼ਨ ਮੋਟਰਸ, ਹੁਣ ਤੱਕ ਮੈਗਨੇਟਸ ਵਗੈਰਾ ਯੂਜ਼ ਹੁੰਦੇ ਸੀਗੇ, ਤਾਂ ਕੀ ਕਹਿੰਦੇ ਉਹਨਾਂ ਨੂੰ, ਇਸ ਟਾਈਮ ਮੇਰੇ ਦਿਮਾਗ ਚੋਂ ਨਿਕਲ ਰਿਹਾ, rare earth rare earth magnets, ਉਹ ਮੈਗਨੇਟਸ ਨੂੰ ਹਟਾ ਰਹੀ ਆ ਪੂਰੀ ਤਰ੍ਹਾਂ ਦੇ ਨਾਲ ਸਟਰਲਿੰਗ ਟੂਲਸ। ਇੱਕ ਬਿਲਕੁਲ ਲੇਟੈਸਟ ਟੈਕਨੋਲੋਜੀ ਲੈ ਕੇ ਆ ਰਹੇ ਆ ਐਡਵਾਂਸਡ ਇਲੈਕਟ੍ਰਿਕ ਮਸ਼ੀਨਸ ਦੇ ਨਾਲ, ਤੇ ਉਹਨੂੰ ਪ੍ਰੋਡਿਊਸ ਕੀਤਾ ਜਾਊਗਾ ਇੰਡੀਆ ਦੇ ਵਿੱਚ ਆਪਣੇ ਇਹਨਾਂ ਦੇ ਜਿਹੜਾ ਫਰੀਦਾਬਾਦ ਇਹਨਾਂ ਦਾ ਪਲਾਂਟ ਹੈਗਾ ਉੱਥੇ। ਤੇ ਉਸ ਤੋਂ ਬਾਅਦ ਇੰਡੀਆ ਦੀਆਂ ਜਿੰਨੇ ਵੀ O E M ਆ ਵੱਡੇ, ਮਤਲਬ original equipment manufacturers, Sterling Tools ਵੈਸੇ ਵੀ ਆਪਣੇ ਜਿਹੜੇ ਪਾਰਟਸ ਨੇ ਉਹ ਸਾਰੀ ਦੀ ਸਾਰੀਆਂ ਵੱਡੀਆਂ ਕੰਪਨੀਆਂ ਨੂੰ ਸਪਲਾਈ ਕਰਦੀ ਆ, ਬਹੁਤ ਹੀ ਵੱਡੀ ਕੰਪਨੀ ਆ ਉਸ ਕੰਮ ਦੇ ਵਿੱਚ। ਤੇ ਇਹ ਜਿਹੜੀ ਨਵੀਂ ਟੈਕਨੋਲੋਜੀ ਆ, ਇਹ ਇਹਨਾਂ ਨੂੰ ਹੋਰ ਵੀ ਅੱਗੇ ਪੁਸ਼ ਕਰੂਗੀ। ਹੁਣ ਇਹ ਕੱਲ ਇਹਨਾਂ ਦੇ ਰਿਜ਼ਲਟ ਵੀ ਆਇਆ, ਨਹੀਂ, ਰਿਜ਼ਲਟ ਇਹਨਾਂ ਦੇ ਪਰਸੋਂ ਆਇਆ, ਮਤਲਬ ਲਗਾਤਾਰ ਤਿੰਨ ਦਿਨ ਤਿੰਨ ਵੱਡੀਆਂ ਖਬਰਾਂ ਆਈਆਂ ਸਟਰਲਿੰਗ ਟੂਲਸ ਨਾਲ। ਤੇ ਰੈਵਨਿਊ ਥੋੜਾ ਜਿਹਾ ਘਟਿਆ, ਨਹੀਂ, ਰੈਵਨਿਊ ਆਲਮੋਸਟ ਬਰਾਬਰ ਰਿਹਾ ਵਾ ਇਹਨਾਂ ਦਾ, ਤੇ ਸੌਰੀ, ਪ੍ਰੋਫਿਟ ਪ੍ਰੋਫਿਟ ਉੱਥੇ ਕਰਿਆ ਵਾ ਤੇ ਰੈਵਨਿਊ ਇਨਕਰੀਜ਼ ਹੋਇਆ ਵਾ, ਛੇ ਸੌ ਚੌਦਾਂ ਕਰੋੜ ਤੋਂ ਛੇ ਸੌ ਬਵੰਜਾ ਕਰੋੜ ਦਾ ਹੋ ਗਿਆ। ਤੇ ਹੁਣੇ ਕੰਪਨੀ ਨੇ ਡਿਵੀਡੈਂਡ ਡਿਕਲੇਅਰ ਕੀਤਾ ਵਾ ਹਰ ਇੱਕ ਸ਼ੇਅਰ ਦੇ ਪਿੱਛੇ ਢਾਈ ਰੁਪਏ। ਮਤਲਬ ਜਿਸ ਵੀ ਕਿਸੇ ਇਨਸਾਨ ਦੇ ਕੋਲੇ ਇੱਕ ਸ਼ੇਅਰ ਹੈ ਇਹਦਾ, ਉਹਨੂੰ ਐਕਸਟਰਾ ਢਾਈ ਰੁਪਏ ਮਿਲਣਗੇ। ਤੇ ਉਸ ਉਸ ਤਰ੍ਹਾਂ ਦੇ ਨਾਲ ਹਿਸਾਬ ਲਾ ਲਓ ਵੀ ਜੇ ਕਿਸੇ ਕੋਲੇ ਹਜ਼ਾਰ ਸ਼ੇਅਰ ਆ ਜਾਂ ਸੌ ਸ਼ੇਅਰ ਆ ਜਾਂ ਜਿੰਨੇ ਜਿੰਨੇ ਵੀ ਆ, ਉਸ ਅਕੋਰਡਿੰਗ ਉਹਨੂੰ, ਉਸ ਇਨਵੈਸਟਰ ਨੂੰ ਇਹਦੇ ਵਿੱਚੋਂ ਇੰਨਾ ਡਿਵੀਡੈਂਡ ਮਿਲੂਗਾ। ਹੁਣ ਇੱਕ ਹੋਰ ਗੱਲ ਕਰਦੇ ਹਾਂ ਆਪਾਂ। ਹੁਣ ਮੈਂ ਤੁਹਾਨੂੰ ਦੱਸਦਾ ਇਹਦੀ ਚਾਲ ਦੇ ਬਾਰੇ ਚ, ਹਾਲੇ ਤੱਕ ਦੇ ਸਟਾਕ ਪ੍ਰਾਈਸ ਦੇ ਬਾਰੇ ਚ ਕਿੰਨੀ ਕੁ ਰਿਟਰਨ ਇਹ ਕੰਪਨੀ ਦੇ ਚੁੱਕੀ ਆ। ਸਾਲ ਦੋ ਹਜ਼ਾਰ ਨੌਂ, ਥੋੜ੍ਹਾ ਜਿਹਾ ਪਿੱਛੇ ਚੱਲਦੇ ਹਾਂ, ਸੋਲਾਂ ਸਾਲ ਪਿੱਛੇ ਚੱਲਦੇ ਹਾਂ। ਸਾਲ ਦੋ ਹਜ਼ਾਰ ਨੌਂ ਦੇ ਵਿੱਚ ਸ਼ੇਅਰ ਪ੍ਰਾਈਸ ਸੀਗਾ ਸੱਤ ਰੁਪਏ ਦਾ। ਯਾਦ ਰੱਖਿਓ, ਸੱਤ ਰੁਪਏ ਦਾ ਸਾਲ ਦੋ ਹਜ਼ਾਰ ਨੌਂ ਦੇ ਵਿੱਚ। ਹੁਣ ਆ ਗਿਆ ਸਾਲ ਦੋ ਹਜ਼ਾਰ ਸਤਾਰਾਂ ਦਸੰਬਰ, ਮਤਲਬ ਕਿ ਅੱਠ ਸਾਲ ਹੋ ਗਏ। ਠੀਕ ਹੈ ਜੀ, ਅੱਠ ਸਾਲ ਪਹਿਲਾਂ ਸ਼ੇਅਰ ਪ੍ਰਾਈਸ ਸੀਗਾ ਸੱਤ ਰੁਪਏ, ਅੱਠ ਸਾਲ ਤੋਂ ਬਾਅਦ ਸ਼ੇਅਰ ਪ੍ਰਾਈਸ ਹੋ ਗਿਆ ਚਾਰ ਸੌ ਸੱਠ ਰੁਪਏ। ਸੱਤ ਰੁਪਏ ਤੋਂ ਚਾਰ ਸੌ ਸੱਠ, ਹੁਣ ਤੁਸੀਂ ਗੁਣਾ ਕਰਕੇ ਦੇਖ ਲਓ ਕਿੰਨੀ ਹੋ ਗਈ। ਤਕਰੀਬਨ ਤਕਰੀਬਨ ਸੱਤਰ ਗੁਣਾ ਵੱਧ ਗਈ ਕੰਪਨੀ, ਸੱਤਰ ਗੁਣਾ ਸ਼ੇਅਰ ਪ੍ਰਾਈਸ ਵਧਿਆ ਵਾ। ਸੱਤਰ ਨਹੀਂ, ਚਲੋ ਥੋੜ੍ਹਾ ਜਿਹਾ ਘੱਟ ਹੋਊਗਾ, ਅਠਾਹਠ ਸਤਾਹਠ ਕੁ ਪਰਸੈਂਟ ਗੁਣਾ ਵੱਧ ਗਿਆ ਅੱਠਾਂ ਸਾਲਾਂ ਦੇ ਵਿੱਚ। ਠੀਕ ਹੈ ਜੀ। ਤੇ ਹੁਣ ਆਪਾਂ ਜੇ ਲੇਟੈਸਟ ਦੀ ਗੱਲ ਕਰੀਏ ਤਾਂ ਹੁਣੇ ਇਹਨੇ ਆਪਣਾ ਆਲ ਟਾਈਮ ਹਾਈ ਲਾਇਆ ਵਾ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਸੱਤ ਸੌ ਪੰਜਾਹ ਰੁਪਏ ਦਾ। ਇੱਕ ਗੱਲ ਇਹ ਆ, ਜਦੋਂ ਅੱਠਾਂ ਸਾਲਾਂ ਦੇ ਵਿੱਚ ਕੰਪਨੀ ਸੱਤਰ ਗੁਣਾ ਵੱਧ ਗਈ ਤਾਂ ਫਿਰ ਉਹਦਾ ਥੱਕ ਥੱਕਣਾ ਥੋੜ੍ਹਾ, ਬ੍ਰੇਕ ਲੈਣੀ ਵਾਜਿਬ ਆ, ਬਣਦੀ ਆ। ਤਾਂ ਹੁਣੇ ਕੰਪਨੀ ਨੇ ਬ੍ਰੇਕ ਲਈ। ਉਸ ਤੋਂ ਬਾਅਦ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਆਲ ਟਾਈਮ ਹਾਈ ਲਾਇਆ ਸੱਤ ਸੌ ਪੰਜਾਹ ਰੁਪਏ ਦਾ। ਉਸ ਤੋਂ ਬਾਅਦ ਕੁਛ ਇੱਧਰ ਉੱਧਰ ਥੋੜ੍ਹੀ ਗੜਬੜਾਂ ਹੋਈਆਂ ਤਾਂ ਹੁਣ ਕੰਪਨੀ ਚੱਲ ਰਹੀ ਹੈ ਇਸ ਟਾਈਮ ਤਿੰਨ ਸੌ ਛਿਆਲੀ ਰੁਪਏ ਦੇ ਉੱਪਰ। ਤੇ ਜਦੋਂ ਇਹ ਨਿਊਜ਼ ਆਈ ਆ ਅੱਜ ਦੀ, ਚਾਈਨਾ ਦੇ ਨਾਲ ਜੋ ਵੀ ਐਗਰੀਮੈਂਟ ਹੋਇਆ, ਤੇ ਉਸ ਤੋਂ ਬਾਅਦ ਅੱਜ ਸ਼ੇਅਰ ਇਹਨਾਂ ਦਾ ਚਾਰ ਕੁ ਪਰਸੈਂਟ ਦੁਬਾਰਾ ਇਨਕਰੀਜ਼ ਹੋਇਆ ਵਾ। ਤੇ ਬਟ ਇਹ ਆ ਕਿ ਮੈਂ ਤੁਹਾਨੂੰ ਇੱਕ ਨਿਊਜ਼ ਦੱਸ ਰਿਹਾ ਵਾਂ ਜਿਹੜੀ stock market ਦੇ ਰਿਲੇਟਡ ਆਈ, ਉਹਦਾ ਮਤਲਬ ਇਹ ਨਹੀਂ ਹੈਗਾ ਕਿ ਇਹਨੂੰ ਹੁਣ ਆਪਾਂ ਬਾਏ ਕਰਨਾ ਜਾਂ ਨਹੀਂ ਕਰਨਾ। ਦੂਸਰੀ ਗੱਲ ਇਹ ਆ, ਮੈਂ ਤੁਹਾਨੂੰ ਉਹ ਪਹਿਲੀ ਚੀਜ਼ ਕਿਉਂ ਦੱਸੀ ਕਿ ਜਿਹੜਾ ਵੀ ਇਨਸਾਨ ਕੋਈ ਲੰਬੇ ਟਾਈਮ ਤੱਕ ਕਿਸੇ ਚੀਜ਼ ਨੂੰ ਰੱਖੂਗਾ, ਉਹਨੂੰ ਬੈਨੀਫਿਟ ਹੋਊਗਾ। ਦੂਸਰਾ ਦੂਸਰੀ ਚੀਜ਼ ਆਪਾਂ ਇੱਥੇ ਕੀ ਸਿੱਖੀ ਹੈ ਤੇ ਸ਼ੇਅਰ ਪ੍ਰਾਈਸ ਦੀ ਜਿਹੜੀ ਮੈਂ ਗੱਲ ਕੀਤੀ ਆ, ਜ਼ਰੂਰੀ ਇਹ ਆ ਟਾਈਮਿੰਗ, ਟਾਈਮਿੰਗ ਵੀ ਜ਼ਰੂਰੀ ਆ। ਹੁਣ ਜਿਨ੍ਹਾਂ ਨੇ ਉਹ ਸੱਤ ਰੁਪਏ ਤੋਂ ਜਦੋਂ ਚਲਾ ਗਿਆ ਚਾਰ ਸੌ ਪੰਜਾਹ ਤੇ, ਜਿਹਨੇ ਚਾਰ ਸੌ ਪੰਜਾਹ ਤੇ ਖਰੀਦਿਆ ਵਾ ਜਾਂ ਚਾਰ ਸੌ ਸੱਠ ਤੇ, ਤਾਂ ਉੱਥੇ ਤਾਂ ਫਿਰ ਕੀ ਬਚਣਾ ਹੁਣ, ਕਿਉਂਕਿ ਸਾਰੀ ਉਹ ਟ੍ਰੇਨ ਲੰਘ ਚੁੱਕੀ ਆ। ਤਾਂ ਬਿਲਕੁਲ ਸਹੀ ਪ੍ਰਾਈਸ ਦੇ ਉੱਪਰ ਉਹ ਚੀਜ਼ ਬਾਏ ਹੋਣੀ ਚਾਹੀਦੀ ਆ, ਬਹੁਤ ਘੱਟ ਦੇ ਉੱਪਰ ਬਾਏ। ਜਿਵੇਂ ਮੈਂ ਤੁਹਾਨੂੰ ਕਹਿੰਦਾ ਹੁੰਦਾ, ਵਿਆਹ ਹੋਣਾ ਚਾਹੀਦਾ, ਠੀਕ ਹੈ ਜੀ, ਇੱਕ ਜਣਾ ਵਿਆਹ ਦੇ ਵਿੱਚ ਚੰਗਾ ਵਾ, ਪਰ ਜੇ ਦੂਸਰਾ ਮਾੜਾ ਫਿਰ ਕੁਛ ਨਹੀਂ ਬਣਨਾ। ਕੰਪਨੀ ਚੰਗੀ ਬਣਨ ਨਾਲ ਪ੍ਰਾਈਸ ਵੀ ਚੰਗਾ ਹੋਣਾ ਚਾਹੀਦਾ। ਤਾਂ ਇਹ ਹੈਗੀ ਆ ਗੱਲਬਾਤ, ਇਹ ਸੀਗੀ ਇੱਕ ਬ੍ਰੇਕਿੰਗ ਨਿਊਜ਼ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਜੀ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕੰਪਨੀ ਦੀ ਗੱਲਬਾਤ ਦੇ ਨਾਲ।